ਸਵਾਰੇ। ਗੁਰ ਕੇ ਬਚਨ ਸਤ ਸਤ ਕਰ ਮਾਨੇ, ਮੇਰੇ ਠਾਕੁਰ ਬਹੁਤ ਪਿਆਰੇ। ਪੂਰਬ ਜਨਮ ਪਰਚੂਨ ਕਮਾਏ, ਹਰ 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 ਨਾਮ ਪਿਆਰੇ।
ਤੁਹਾਨੂੰ ਦਿਖਾ ਰਹੇ ਹਾਂ
ਗੁਰ ਪ੍ਰਸਾਦ ਅੰਮ੍ਰਿਤ ਰਸ ਪਾਇਆ, ਰਸ ਗਾਵੇ ਰਸ ਵਿਚਾਰੇ।
ਗੁਰਦੁਆਰਾ ਸਾਹਿਬ।
ਹਰ ਹਰ ਰੂਪ ਰੰਗ ਸਭ ਤੇਰੇ, ਮੇਰੇ ਲਾਲਣ ਲਾਲ ਦੁਲਾਰੇ।
ਲੈ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਅੰਦਰ,
ਜੈਸਾ ਰੰਗ ਦੇਹੀ ਸੋ ਹੋਵੇ, ਕਿਆ ਨਾਨਕ ਜੰਤ ਵਿਚਾਰੇ।
ਤੁਹਾਨੂੰ ਅਨੋਖੀਆਂ ਚੀਜ਼ਾਂ ਦਿਖਾਵਾਂਗੇ। ਬੱਚਿਆਂ ਦੀਆਂ ਕਲਾਕਾਰ ਕੀਤੀਆਂ ਬਹੁਤ ਵਧੀਆ, ਉਹਨਾਂ ਨੇ ਬੋਰਡ ਲਿਖ ਲਿਖ ਕੇ ਲਾਏ ਆ।
ਨਟ ਮਹੱਲਾ ਚੌਥਾ। ਰਾਮ ਗੁਰ ਸਰਨ ਪ੍ਰਭੂ ਰਖਵਾਰੇ, ਜਿਉ ਕੁੰਚਰ ਤੰਦੂਏ ਬਕਰ ਫੁਲਾਇਓ, ਕਰ ਉਪਰ ਕੱਢ ਨਿਸਤਾਰੇ।
ਕਿੰਨੀ ਉਹਨਾਂ ਨੇ ਮਿਹਨਤ ਕਰਕੇ ਗੁਰਦੁਆਰਾ ਸਾਹਿਬ ਨੂੰ ਸਜਾਇਆ।
ਰਹਾਉ। ਪ੍ਰਭ ਕੇ ਸੇਵਕ ਬਹੁਤ ਅਤਿ ਮਨ ਸਰਸਾ ਕਰ ਹਰ ਧਾਰੇ।
ਸਭ ਤੋਂ ਮੇਨ ਗੇਟ 'ਤੇ ਲੱਗਾ ਬੋਰਡ। ਆਹ ਦੇਖੋ ਜੀ, ਕਿਵੇਂ ਉਹਨਾਂ ਨੇ ਕਲਾਕਾਰੀ ਕੀਤੀ ਹੈ।
ਪ੍ਰਭ ਸਰਦਾ ਭਗਤ ਮਨ ਭਾਵੇ, ਜਨ ਕੀ ਪੈਜ ਸਵਾਰੇ।
ਬੋਰਡ 'ਤੇ ਲਾਇਆ ਵੀ ਕੈਪਰੀ ਨਹੀਂ ਪਾ ਕੇ ਜਾਣਾ, ਟੋਪੀ ਨਹੀਂ ਲੈ ਕੇ ਜਾਣੀ।
ਹਰ ਹਰ ਸੇਵਕ ਸੇਵਾ ਲਾਗੇ, ਸਭ ਤਿਸ ਕੇ ਪ੍ਰਭ ਪਸਾਰੇ। ਏਕ ਪੁਰਖ ਇਕ ਨਜ਼ਰੀ ਆਵੇ, ਸਭ ਏਕਾ ਨਜ਼ਰ ਨਿਹਾਰੇ।
ਅਤੇ ਆਹ ਆਪਣੇ ਗੁਰਦੁਆਰੇ ਦੀ ਹੈਗੀ ਹੈ ਜੀ ਦਿੱਖ। ਬਾਹਰੋਂ ਲੜੀਆਂ ਲੱਗੀਆਂ ਹੋਈਆਂ ਹਨ ਅਤੇ ਕਿੰਨਾ ਸੋਹਣਾ ਮਾਹੌਲ, ਜਿਵੇਂ ਕਿ ਕੋਈ ਇਤਿਹਾਸਕ ਗੁਰਦੁਆਰਾ ਹੈ।
ਹਰ ਪ੍ਰਭ ਠਾਕੁਰ ਰਵਿਆ ਸਭ ਥਾਈ, ਸਭ ਤੇਰੀ ਜਗ ਸਮਾਰੇ। ਆਪ ਦਿਆਲ ਦਇਆ ਦਾਨ ਦੇਵੇ, ਵਿੱਚ ਪਾਥਰ ਕੀਰੇ ਕਾਰੇ।
ਵੀ ਇਸ ਤਰ੍ਹਾਂ ਆਪਾਂ ਨੂੰ ਇਹ ਦਿੱਖ ਦਿਖ ਰਹੀ ਹੈ,
ਅੰਤਰ ਬਾਸ ਬਹੁਤ ਮੁਸਕਾਈ, ਭ੍ਰਮ ਭੂਲਾ ਮਿਰਗ ਸਿੰਗਾਰੇ।
ਜਿਵੇਂ ਇਤਿਹਾਸਕ ਗੁਰਦੁਆਰਾ ਹੁੰਦਾ ਹੈ।
ਬਣ ਬਣ ਢੂੰਡ ਢੂੰਡ ਫਿਰ ਥਾਕੀ, ਗੁਰ ਪੂਰੇ ਘਰ ਨਿਸਤਾਰੇ।
ਦੇਖੋ, ਬਾਹਰੋਂ ਲੜੀਆਂ ਵੀ ਲੱਗੀਆਂ ਹੋਈਆਂ, ਬਾਹਰਲੀ ਸਾਈਡ ਜਿਹੜੇ ਹਵਾ ਦੇ ਨਾਲ ਹਿਲਦੀਆਂ, ਵਿਆਹਾਂ ਦੇ ਵਿੱਚ ਲੱਗਦੀਆਂ ਹੁੰਦੀਆਂ, ਉਹ ਵੀ ਇੱਥੇ ਲਗਾਈਆਂ ਗਈਆਂ ਹਨ।
ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੇ ਸੇਵਕ ਜਨ ਮਾਨੇ, ਪ੍ਰਤੱਖ ਗੁਰੂ ਨਿਸਾਰੇ।
ਹੁਣ ਆਪਾਂ ਦਰਬਾਰ ਸਾਹਿਬ ਦੇ ਅੰਦਰ ਜਾਣ ਦੀ ਕਿਰਪਾਲਤਾ ਕਰਾਂਗੇ।
ਆਪੈ ਬ੍ਰਹਮ ਬ੍ਰਹਮ ਹੈ ਪਸਰਿਆ, ਮਨ ਬੀਜਿਆ ਖਾਵਾਰੇ। ਜੋ ਜਨ ਚੰਦਰਹਾਸ ਦੁਖਿਆ, ਭ੍ਰਿਸ਼ਟ ਬੁੱਧੀ ਆਪਣਾ ਘਰ ਲੋਕੀ ਜਾਰੇ।
ਸਾਹਮਣੇ ਦਿਖ ਰਿਹਾ ਤੁਹਾਨੂੰ ਮੇਨ ਗੇਟ ਗੁਰਦੁਆਰਾ ਸਾਹਿਬ ਦਾ, ਤੇ
ਪ੍ਰਭ ਕੋ ਜਨ ਅੰਤਰ ਰਿਦ ਲੋਚੇ, ਪ੍ਰਭ ਜਨ ਕੇ ਹਾਥ ਨਿਹਾਰੇ।
ਨਾਲ ਹੀ ਇਧਰਲੀ ਸਾਈਡ ਵੀ ਪਾਰਕ ਹੈ, ਇਧਰਲੀ ਸਾਈਡ ਪਾਰਕ ਹੈਗੀ ਹੈ।
ਭਗਤ ਦ੍ਰਿੜਾਏ, ਕੀਆ ਆਪ
ਤੇ ਆਹ ਬਾਬਾ ਜੀ ਨੇ ਬਲਬ ਲਾਏ ਆ ਸ਼ੈੱਡਾਂ ਦੇ ਉੱਤੇ। ਆਹ ਦੇਖੋ ਜੀ, ਇੱਥੇ ਲਿਖ ਕੇ ਲਾਇਆ ਹੋਇਆ ਪਹਿਲਾਂ ਹੀ ਬੱਚਿਆਂ ਨੇ, ਜੀ ਆਇਆਂ ਨੂੰ, ਗੁਰਪੁਰਬ ਦੀਆਂ ਬਹੁਤ ਮੁਬਾਰਕਾਂ।
ਨਾਨਕ ਨਾਟਕ ਮਹਲਾ ਚੌਥਾ।
ਦੇਖੋ ਕਿੰਨਾ ਅਜਬ ਨਜ਼ਾਰਾ ਹੈ।
ਵਾਰੀ ਜੋ ਭਗਤ ਦੋਤੀ ਦੁਸ਼ਟਾ ਜਾਨੀ, ਹਰ ਹਰ ਲਾਜ ਨਿਵਾਰੀ।
ਅੰਦਰ ਚੱਲਦੇ ਹਾਂ।
ਰਹਾਉ। ਕਰ ਕਿਰਪਾ ਜਾਚਕ ਜਨ ਤੇਰੇ, ਕਮਾਂਗੋ ਦਾਨ ਪਿਆਰੇ।
ਦੇਖੋ, ਆਹ ਬੋਰਡ ਦੇਖੋ ਜੀ, ਸੋ ਕਉ ਮੰਦਾ ਆਖੀਐ ਜਿਤ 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 ਜੰਮੈ ਰਾਜਾਨ।
ਸਤਿਗੁਰ ਕੀ ਨਿਤ ਸਰਧਾ ਲਾਗੀ, ਮੋਕੋ ਹਰ ਗੁਰ ਮੇਲ ਸਵਾਰੇ।
ਸਾਰੇ ਬੋਰਡ ਆ, ਬੁਲਬੁਲੇ ਲਾਏ ਆ, ਕਿੱਦਾਂ ਲੜੀਆਂ ਲਾਈਆਂ ਹਨ, ਕਿੰਨਾ ਬੱਚਿਆਂ ਨੇ ਮਿਹਨਤ ਕੀਤੀ ਹੈ।
ਸਾਕਤ ਕਰਮ ਪਾਣੀ ਜਿਉ ਮਥੀਏ, ਨਿਤ ਬਾਣੀ ਝੋਲ ਝੁਲਾਏ। ਮਿਲ ਸਤ ਸੰਗਤ ਪਰਮ ਪਦ ਪਾਇਆ, ਕੱਢ ਮਾਖਣ ਕੇ ਗਟਕਾਰੀ। ਨਿਤ ਨਿਤ ਕਾਇਆ ਮੱਜਨ ਕੀਆ, ਨਿਤ ਮਲ ਮਲ ਦੇ ਸਵਾਰੀ।
ਦੇਖੋ,
ਮੇਰੇ ਸਤਿਗੁਰ ਕੇ ਮਨ ਬਚਨ ਨ ਭਾਏ, ਸਭ ਗੋਪਨ ਚਾਰ ਸਿੰਗਾਰੇ।
ਸਤਿਗੁਰੂ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਤੇ ਨਾਲ ਹੀ ਧੰਨ ਧੰਨ ਸਾਹਿਬ ਸ੍ਰੀ।
ਮਟਕ ਮਟਕ ਚਲ ਸਖੀ ਸਹੇਲੀ, ਮੇਰੇ ਠਾਕੁਰ ਕੇ।